ਲਓ ਬਈ ਸੱਜਣੋ, ਅੱਜ ਆਪਾਂ ਪਹੁੰਚ ਗਏ ਆ ਨਾਭੇ ਦੀ ਧਰਤੀ ਤੇ, ਸ਼ਹਿਰ ਪਟਿਆਲੇ ਦੇ ਵਿੱਚ ਨਾਭੇ 'ਚ ਮੌਜੂਦ ਆ, ਜਿੱਥੇ ਘੋੜੇ ਘੋੜੀਆਂ ਦਾ ਮੇਲਾ ਲੱਗਿਆ ਮਿੱਤਰੋ। ਉਸ ਜਗ੍ਹਾ ਤੇ ਆਪਾਂ ਪਹੁੰਚ ਗਏ ਆ। ਨਾਭਾ ਘੋੜਾ ਮੰਡੀ ਦੇ ਵਿੱਚ ਆਪਾਂ ਐਂਟਰੀ ਮਾਰਤੀ ਆ ਤੇ ਸਾਰੇ ਮੇਲੇ ਦੀ ਤੁਹਾਨੂੰ ਵੀਡੀਓ ਦਿਖਾਵਾਂਗੇ। ਬਣੇ ਰਹੋ ਇਸ ਵੀਡੀਓ 'ਚ ਮਿੱਤਰੋ। ਚਲਦੀ ਚਲਦੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਜਿਹੜੇ ਭਰਾ ਫੇਸਬੁੱਕ ਤੇ ਵੇਖ ਰਹੇ ਆ, ਉਹ ਫੇਸਬੁੱਕ ਤੇ ਸ਼ੇਅਰ ਕਰ ਦਿਓ ਤੇ YouTube ਤੇ ਦੇਖਣ ਵਾਲੇ ਅੱਗੇ ਤੋਂ ਅੱਗੇ ਸ਼ੇਅਰ ਕਰ ਦਿਓ, ਤਾਂ ਹਰ ਇੱਕ ਬੰਦੇ ਤੱਕ ਇਹ ਮੇਲਾ ਪਹੁੰਚ ਜੇ ਜਿਹੜੇ ਵੀਰਾਂ ਤੋਂ ਆਇਆ ਨਹੀਂ ਗਿਆ। ਮੇਲੇ ਦੇ ਮਿੱਤਰੋ ਸ਼ੁਰੂ 'ਚ ਨਾ ਮੁੱਢ 'ਚ ਬਾਈ ਆ ਗਏ ਭੈਣੀ ਸਾਹਿਬ ਵਾਲੇ, ਖੋਏ ਦੀਆਂ ਸਪੈਸ਼ਲ ਕੁਲਫੀਆਂ ਲਈ ਬੈਠੇ ਆਗੇ ਤੇ ਹਰ ਇੱਕ ਮੇਲੇ ਤੇ ਹੁੰਦੇ ਆ। ਇਹ ਵੀ ਮੇਲੇ ਦਾ ਸ਼ਿੰਗਾਰ ਆ, ਘੋੜਾ ਮੰਡੀਆਂ ਦਾ ਸ਼ਿੰਗਾਰ ਆ ਬਾਈ ਭੈਣੀ ਵਾਲੇ। ਤੇ ਆਜੋ ਫਿਰ ਮਿੱਤਰੋ, ਆਪਾਂ ਮੇਲੇ 'ਚ ਮਾਰਦੇ ਆ ਐਂਟਰੀ। ਤੇ ਇੱਧਰ ਇੱਕ ਬਾਈ ਮਿੱਤਰੋ ਘੋੜੀਆਂ ਵਾਸਤੇ ਘੋੜਿਆਂ ਵਾਸਤੇ ਨਾ ਤੁੰਮੇ ਲਈ ਬੈਠੇ ਆ। ਲਓ ਦੇਖੋ। ਹੋਰ ਬਾਈ ਕੀ ਹਾਲ ਆ? ਠੀਕ ਠਾਕ ਆ? ਤੇ ਮਾੜਾ ਦੱਸ ਇਹ ਤੁੰਮਿਆਂ ਬਾਰੇ ਦੱਸ ਵੀ ਘੋੜੀਆਂ 'ਚ ਇਹ ਕਿਵੇਂ ਇਹਨਾਂ ਕਾ ਫਾਇਦਾ ਫੂਦਾ ਇਹਨਾਂ ਦਾ ਕਿਵੇਂ? ਆਹ ਲੈ ਲਾ ਮਾਇਕ ਲੈ ਲਾ।
ਘੋੜੀਆਂ ਵਾਸਤੇ ਮਸਾਲਾ ਬਣਦਾ ਵੀਰ ਜੀ, ਘੋੜਿਆਂ ਵਾਸਤੇ ਜੀ।
ਅੱਛਾ।
ਜਾਨਵਰਾਂ ਵਾਸਤੇ ਜੀ, ਮੰਨ ਕੇ ਚੱਲੋ ਬੰਦਿਆਂ ਵਾਸਤੇ ਵੀ ਚੰਗਾ ਜੀ ਇਹ, ਹਾਜ਼ਮਦਾਰ ਜੀ, ਮਸਾਲਾ ਬਣਾਉਣਾ ਵਧੀਆ ਜੀ ਇਹਦਾ ਜੀ।
ਠੀਕ ਆ।
ਇਹ 'ਚ ਜਵੈਣਾ ਵਗੈਰਾ ਪਕਾ ਪਾ ਕੇ ਜੀ ਸੁਕਾਇਆ ਜਾਂਦਾ ਜੀ ਇਹ।
ਠੀਕ ਹੈ।
ਇਹਦਾ ਮਸਾਲਾ ਬਣ ਜਾਂਦਾ ਫੱਕੀ ਤੌਰ ਤੇ ਜੀ।
ਠੀਕ ਹੈ ਜੀ।
ਉਹ ਚੀਜ਼ ਵਾਸਤੇ ਸਭ ਤੋਂ ਵਧੀਆ ਜੀ, ਗੈਸ ਨਹੀਂ ਬਣਦਾ ਜੀ, ਪੇਟ ਨਹੀਂ ਖਰਾਬ ਹੁੰਦਾ ਇਹਦੇ ਨਾਲ ਜੀ।
ਠੀਕ ਹੈ ਜੀ।
ਹਾਂ ਜੀ।
ਤੇ ਇਹ ਹੁਣ ਫਿਰ ਤੂੰ ਵੇਚਣ ਲੈ ਕੇ ਆਇਆ ਇੱਥੇ?
ਹਾਂ ਜੀ, ਵੇਚਣ ਲੈ ਕੇ ਆਇਆ ਜੀ।
ਤੇ ਕਿੰਨੇ ਰੁਪਈਏ ਦੇ ਹਿਸਾਬ ਦਿੰਨਾਗਾ?
ਇਹ ਦਿੰਦੇ ਜੀ ਵੀਹ ਰੁਪਏ ਕਿਲੋ ਜੀ।
ਵੀਹ ਰੁਪਈਏ ਕਿਲੋ।
ਹਾਂਜੀ।
ਤੇ ਤੁਸੀਂ ਇਹ ਕਿੱਥੋਂ ਲੈ ਕੇ ਆਏ ਇੰਨੇ? ਲਓ ਮਿੱਤਰੋ ਵੇਖੋ ਟਰਾਲੀ ਭਰੀ ਬੈਠਾ ਬਾਈ।
ਇਹ ਵੀਰ ਜੀ ਲੈ ਕੇ ਆਏ ਜੀ ਬਠਿੰਡੇ ਤੋਂ ਅੱਗੇ, ਗਿੱਦੜਬਾਹੇ ਤੋਂ ਅੱਗੇ ਲੈ ਕੇ ਆਏ ਜੀ।
ਅੱਛਾ ਉਧਰੋਂ। ਤੇ ਕਿਹੜਾ ਪਿੰਡ ਆ ਤੇਰਾ?
ਮੇਰਾ ਪਿੰਡ ਵੀਰ ਜੀ ਜਖੇਪਲ ਹੈ, ਸੁਨਾਮ ਦੇ ਨਾਲ ਹੀ।
ਠੀਕ ਆ ਠੀਕ ਆ, ਉਧਰੋਂ ਲੈ ਕੇ ਆਇਆ ਤੂੰ ਸਾਡੇ ਏਰੀਏ ਕੰਨੋਂ ਹੈ। ਤੇ ਵਾਹਵਾ ਵੇ ਅੱਗੇ ਲੱਗਦੇ ਆ ਨਾ।
ਹਾਂ ਵੀਰ ਜੀ।
ਹਾਂ ਚੱਲ ਫਿਰ ਮਿਲਦੇ ਆਂਗੇ ਅੱਗੇ ਵੀਡੀਓ 'ਚ। ਲਓ ਬਾਈ ਮਿੱਤਰੋ ਹੁਣ ਨਾ ਬਣੇ ਰਹੋ, ਆਪਾਂ ਤੁਹਾਨੂੰ ਜਾਨਵਰ ਦਿਖਾਉਣੇ ਆਂਗੇ, ਘੈਂਟ ਘੈਂਟ ਜਾਨਵਰ ਦੇਖਣ ਨੂੰ ਮਿਲਣਗੇ। ਤੇ ਇੱਧਰ ਆਪਾਂ ਐਂਟਰੀ ਮਾਰਤੀ ਆ ਮੇਲੇ 'ਚ, ਚੱਲਦੇ ਆਂਗੇ ਅੱਗੇ। ਆ ਚਾਹ ਪਾਣੀ ਵਾਲੇ ਭਰਾ ਬੈਠੇ ਆਗੇ ਇੱਧਰ। ਤੇ ਇੱਧਰਲੇ ਪਾਸੇ ਮਿੱਤਰੋ ਰੱਸਿਆਂ ਵਾਲੇ ਵੀਰ ਆ ਗਏ, ਘੋੜਿਆਂ ਦਾ ਜਿਨ੍ਹਾਂ ਕੋਲੋਂ ਸਾਰਾ ਸਮਾਨ ਮਿਲਦਾ, ਹਾਰ ਸ਼ਿੰਗਾਰ। ਇਹ ਵੀ ਮੰਡੀ ਦੀ ਸ਼ਾਨ ਹੁੰਦੇ ਆ ਰੱਸਿਆਂ ਵਾਲੇ ਭਰਾ। ਕਾਕਾ ਰੱਸਿਆਂ ਵਾਲਾ ਆ ਗਿਆ, ਸਾਰੇ ਰੱਸਿਆਂ ਵਾਲੇ ਵੀਰ ਬੈਠੇ ਹੈਗੇ। ਤੇ ਆਜੋ ਫਿਰ ਬਣੇ ਰਹੋ ਵੀਡੀਓ 'ਚ ਮਿੱਤਰੋ। ਚਲਦੀ ਚਲਦੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਤੇ ਆਪਾਂ ਮੇਲੇ ਦੇ ਅੰਦਰ ਐਂਟਰੀ ਕਰਤੀ ਹੈਗੀ ਤੇ ਦਿਖਾਉਣੇ ਆ ਹੁਣ ਤੁਹਾਨੂੰ ਜਾਨਵਰ ਕਿੰਨੇ ਕੁ ਪਹੁੰਚੇ ਹੈਗੇ।
ਆਹ ਵੇ ਰੱਸਿਆਂ ਵਾਲੇ ਭਰਾ ਨਾ ਬਹੁਤ ਜ਼ਿਆਦਾ ਪਹੁੰਚੇ ਵੇ ਆਗੇ, ਤਕਰੀਬਨ ਜਿੰਨੇ ਵੀ ਰੱਸਿਆਂ ਵਾਲੇ ਵੀਰ ਆ ਸਾਰੇ ਪਹੁੰਚ ਗਏ। ਤੇ ਲਓ ਮਿੱਤਰੋ, ਬਹੁਤ ਹੀ ਸੋਹਣਾ ਮਾਹੌਲ ਆ ਮੇਲੇ ਦਾ। ਤੇ ਘੋੜੇ ਹਜੇ ਨਾ ਕਈ ਆਏ ਨਹੀਂਗੇ, ਸੁਬਾਹ ਸੁਬਾਹ ਦਾ ਟਾਈਮ ਆਗਾ ਜਦੋਂ ਆਪਾਂ ਵੀਡੀਓ ਬਣਾਉਣ ਲੱਗੇ ਆ, ਸੁਬਾਹ ਦਾ ਟਾਈਮ ਆ ਇਹ। ਤੇ ਜਾਂ ਗੇੜਾ ਗੂੜਾ ਕਢਾਈ ਜਾਂਦੇ ਆਸੇ ਪਾਸੇ। ਦੇਖੀ ਚੱਲੋ ਮਿੱਤਰੋ, ਜਾਨਵਰ ਜਿੰਨੇ ਵੀ ਤੁਹਾਨੂੰ ਮੈਂ ਦਿਖਾਉਣੇ ਆ ਨਾ, ਇੱਕ ਵੀਡੀਓ 'ਚ ਆਪਾਂ ਨਾ ਪੂਰਾ ਮੇਲਾ ਕਵਰ ਕਰਨਾ, ਇਹਦੇ 'ਚ ਫੁੱਲ ਵੀਡੀਓ ਹੋਊਗੀ, ਬਾਕੀ ਅੱਡੋ ਅੱਡੀ ਵੀ ਵੀਡੀਓ ਆਉਣਗੀਆਂ, ਤਾਂ ਆਪਣੇ ਚੈਨਲ ਤੇ ਬਣੇ ਰਹੋ ਮਿੱਤਰੋ। ਆਹ ਦੇਖੋ ਮਿੱਤਰੋ, ਜਾਨਵਰ ਚੋਟੀ ਚੋਟੀ ਦੇ ਪਹੁੰਚੇ ਆਗੇ, ਪੂਰੇ ਸਿਰੇ ਸਿਰੇ ਦੇ ਜਾਨਵਰ ਆਗੇ। ਦਿਲਦਾਰ ਬੰਦੇ ਚੈਨਲ ਆ ਜੀ, ਦਿਲਦਾਰ ਬੰਦੇ ਚੈਨਲ ਜੀ। ਲਓ ਬਈ ਮਿੱਤਰੋ, ਦੇਖੀ ਚੱਲੋ ਮੇਲੇ ਦਾ ਮਾਹੌਲ। ਤੇ ਪਹਿਲੇ ਪਾਸੇ ਚੱਲੀ ਜਾਂਦੇ ਆ ਜਨਰੇਟਰ, ਇੱਧਰ ਤਾਂ ਖੜਕਾ ਆ ਜ਼ਿਆਦੇ ਆ ਤੇ ਇੱਧਰ ਜਾਨਵਰ ਵੀ ਘੱਟ ਹੀ ਆ, ਤੇ ਆਪਾਂ ਇੱਧਰ ਨੂੰ ਚੱਲਾਂਗੇ। ਆਹ ਜਗ੍ਹਾ ਤੇ ਮਿੱਤਰੋ ਸੌਦੇ ਹੁੰਦੇ ਆ, ਜਦੋਂ ਵੀ ਲਿਖਾਈ ਲਿਖੂਈ ਹੁੰਦੀ ਆ ਸੌਦੇ ਹੋਇਆਂ ਤੋਂ। ਆਹ ਭਰਾ ਬੈਠੇ ਆਗੇ ਸੌਦਿਆਂ ਦੀ ਲਿਖਾਈ ਕਰਨ ਵਾਲੇ। ਬਹੁਤ ਹੀ ਸ਼ਾਨਦਾਰ ਟੈਂਟ ਟੁੰਟ ਲੱਗੇ ਵੇ ਆ ਮਿੱਤਰੋ। ਸੁਬਾਹ ਦਾ ਮਾਹੌਲ ਕਰਕੇ ਨਾ ਸਟਾਈਲੀਆਂ ਕੋਈ ਨਮਾਈ ਜਾਂਦਾ, ਕੋਈ ਗੇੜਾ ਕਢਾਈ ਜਾਂਦਾਗਾ। ਆਹ ਦੇਖੋ, ਤੁਹਾਨੂੰ ਜਾਨਵਰ ਹੋਰ ਦਿਖਾਉਣੇ ਆ ਚੋਟੀ ਚੋਟੀ ਦੇ, ਬਣੇ ਰਹੋ ਵੀਡੀਓ 'ਚ। ਆਹ ਤਾਂ ਆਪਣੇ ਭਰਾ ਦਾ ਹੀ ਆ ਗਿਆ ਸਟੈਲੀਅਨ। ਹੋਰ ਕੀ ਹਾਲ ਆ ਬੇਅੰਤ? ਓ ਬਾਈ ਬੇਅੰਤ, ਕੀ ਹਾਲ ਆ?
ਕੀ ਹਾਲ ਹੈ ਬਾਈ? ਕਿਵੇਂ ਬਾਈ?
ਆ ਜਾ ਮਾੜੀ ਕਰ ਲੈ ਗੱਲ। ਮੈਂ ਅੱਗੇ ਆਖੀ ਜਾਂਦਾ, ਮੈਂ ਕਿਹਾ ਆਪਣੇ ਭਰਾ ਦਾ ਸਟੈਲੀਅਨ ਖੜਾ ਹੈਗਾ ਆ।
ਅੱਛਾ,
ਚਲਾ ਲਾ ਮੈਕ, ਵੇਖ ਲਈ ਮਾੜਾ ਜਿਹਾ। ਤੇ ਕਿੱਦੇ?
ਉਹਦਾ ਮੈਕ ਬੰਦ ਪਿਆ ਜੀ,
ਨਹੀਂ ਨਹੀਂ, ਮਾੜਾ ਚਲਾ ਲਾ ਉਧਰੋਂ ਥੱਲੇ ਨੀਚੇ ਇੱਥੋਂ। ਹਾਂ ਹਾਂ,
ਚੱਲ ਨਹੀਂ ਰਿਹਾ। ਦੇਖ ਕੀ ਚੱਕਰ।
ਇੱਕ ਵਾਰੀ ਨੱਪ ਕੇ ਛੱਡ ਦੇ।
ਅੱਛਾ ਅੱਛਾ,
ਤੇ ਕਿੱਦੇ ਪਹੁੰਚ ਗਏ ਸੀ ਮੇਲੇ 'ਚ?
ਮੇਲੇ ਤੇ ਹੋ ਗਏ ਤਿੰਨ ਚਾਰ ਦਿਨ ਵੀਰੇ ਆਇਆ ਨੂੰ ਆਪਾਂ ਨੂੰ।
ਠੀਕ ਆ, ਲੈ ਲਾ ਲਾ ਮਾੜਾ ਮੈਕ। ਤੇ ਮੇਲੇ ਦਾ ਮਾਹੌਲ ਕਿਵੇਂ ਆ?
ਮੇਲੇ ਦਾ ਮਾਹੌਲ ਪੂਰਾ ਵਧੀਆ। ਬਾਕੀ ਬਾਈ ਤੁਸੀਂ ਆਏ ਹੋ, ਤੁਸੀਂ ਦੇਖੋਗੇ ਉਰੇ ਮਾਹੌਲ ਪੂਰਾ ਕਾਇਮ ਐ। ਐਤਕੀ ਪਹਿਲੀ ਮੰਡੀ ਆ ਪੰਜਾਬ ਦੀ ਤੇ ਬਹੁਤ ਸੋਹਣਾ ਮਤਲਬ ਮੇਲਾ ਭਰ ਰਿਹਾ।
ਠੀਕ ਆ, ਬਹੁਤ ਸੋਹਣਾ ਮੇਲਾ ਭਰਿਆ ਵਾ।
ਹਾਂ, ਬਹੁਤ ਸੋਹਣਾ ਭਰ ਰਿਹਾ ਬਾਈ ਮੇਲਾ।
ਹਾਂ, ਹਜੇ ਜਾਨਵਰ ਕਾਫੀ ਆਈ ਜਾਂਦੇ ਆ।
ਆਈ ਜਾਂਦਾ। ਕੱਲ ਥੋੜਾ ਜਿਹਾ ਬਾਰਿਸ਼ ਹੋਈ ਆ, ਇੱਥੇ ਤਾਂ ਨਹੀਂ ਹੋਈ ਮੰਡੀ 'ਚ, ਨੇੜੇ ਤੇੜੇ ਬਹੁਤ ਹੋਈ ਤੇ ਹਲਕਾ ਛਿੜਕਾ ਪਿਆ, ਉਹਦੇ ਕਰਕੇ ਲੋਕ ਥੋੜੇ ਜਾਨਵਰ ਹੋ ਗਏ।
ਅੱਛਾ,
ਅੱਜ ਇਦੋਂ ਵੀ ਜ਼ਿਆਦਾ ਆਉਣਗੇ ਜਾਨਵਰ ਬਾਈ।
ਠੀਕ ਆ ਠੀਕ ਆ।
ਹਾਂ,
ਤੇ ਆਪਣੇ ਸਟੈਲੀਅਨ ਬਾਰੇ ਵੀ ਮਾੜਾ ਚਾਨਣਾ ਪਾ ਦੇ, ਦੱਸ ਦੇ।
ਸਾਰੇ ਭਰਾ ਤਕਰੀਬਨ ਜਾਣਦੇ ਆ ਬਾਈ। ਆਪਣੇ ਘੋੜੇ ਦਾ ਨਾਂ ਜੀ ਰਣ ਸਿੰਘ, ਤੇ ਹੁਣ ਬੱਚੇ ਵੀ ਆ ਗਏ ਆਪਣੇ ਕੋਲ, ਤਕਰੀਬਨ ਸਾਲ ਹੋ ਗਿਆ ਘੋੜੇ ਆਏ ਨੂੰ, ਤੇ ਬੱਚੇ ਦਸ ਗਿਆਰਾਂ ਆ ਗਏ ਤੇ ਬਹੁਤ ਸੋਹਣੇ ਨੁਕਰੇ ਬੱਚੇ ਆਏ ਆ ਬਾਈ।
ਅੱਛਾ ਜੀ, ਠੀਕ
ਤੇ ਆਪ ਹੈਗਾ ਇਹ ਅਰਜਨ ਰੌਲੀ ਦਾ ਵੀਰੇ, ਸਾਰੇ ਘੋੜੇ ਅਰਜਨ ਰੌਲੀ ਨੂੰ ਵੀ ਜਾਣਦੇ ਆ।
ਠੀਕ ਆ ਜੀ, ਠੀਕ ਆ ਜੀ,
ਅਰਜਨ ਰੌਲੀ ਹੈਗਾ ਸਾਲੀ ਵਾਲੇ ਦਾ, ਤੇ ਮਾਂ ਇਹਦੀ ਚੜਿੱਕ ਵਾਲੇ ਘੋੜੇ ਦੀ ਬੱਚੀ ਆ ਜੀ, ਉਹ ਸਾਹੋਕੇ ਵਾਲੇ ਘੋੜੇ ਦਾ ਬੱਚਾ ਸੀਗਾ ਜੀ ਚੜਿੱਕ ਵਾਲਾ ਜੀ।
ਠੀਕ ਆ ਠੀਕ ਆ।
ਹਾਂਜੀ ਹਾਂਜੀ।
ਤੇ ਬਾਈ ਇਹਦੀ ਮੀਟਿੰਗ ਫੀਸ ਕਿੰਨੀ ਲਾਈਨਾਂ?
ਇਹਦੀ ਵੀਰੇ ਇੱਕੀ ਹਜ਼ਾਰ ਰੁਪਇਆ ਜੀ ਮੀਟਿੰਗ ਫੀਸ ਹੁਣ ਵੀਰੇ।
ਠੀਕ ਆ ਜੀ। ਤੇ ਲਓ ਮਿੱਤਰੋ, ਸਟੈਲੀਅਨ ਚੰਗਾ ਗਾ ਬਾਈ ਬੇਅੰਤ ਦਾ। ਤੁਸੀਂ ਬਾਕੀ ਇਹਦੇ ਚੈਨਲ ਤੇ ਵੀਡੀਓ ਵੂਡੀਓ ਵੇਂਦੇ ਹੀ ਰਹਿੰਦੇ ਆ ਘੋੜਿਆਂ ਘੋੜੀਆਂ ਦੀਆਂ। ਤੇ ਚੰਗਾ ਭਰਾ, ਫਿਰ ਮਿਲਦੇ ਆ ਅੱਗੇ ਵੀਡੀਓ 'ਚ।
ਬਹੁਤ ਬਹੁਤ ਧੰਨਵਾਦ ਵੀਰੇ, ਬਹੁਤ ਧੰਨਵਾਦ, thank you.
ਹਾਂਜੀ, ਤੇ ਲਓ ਮਿੱਤਰੋ, ਆ ਜਾਓ ਹੋਰ ਮੇਲੇ 'ਚ ਤੁਹਾਨੂੰ ਲੈ ਕੇ ਚੱਲਦੇ ਆ ਅੱਗੇ। ਬਣੇ ਰਹੋ ਮੇਲੇ 'ਚ ਮਿੱਤਰੋ, ਵਿਆਹ ਵਰਗਾ ਮਾਹੌਲ ਆ ਮੇਲੇ ਦਾ ਮਿੱਤਰੋ। ਇੱਧਰ ਆ ਗਿਆ ਨੂਰਾ, ਕੱਦ ਆ ਇਹਦਾ ਛਿਆਹਠ ਇੰਚ, ਨੂਰਾ ਪਾਤੜਾਂ ਪਟਿਆਲਾ। ਤੇ ਇੱਕ ਝਲਕ ਆਪਾਂ ਇਸ ਘੋੜੇ ਤੇ ਮਰਾ ਦਿੰਨੇ ਆਗੇ। ਲਓ ਮਿੱਤਰੋ ਦੇਖੋ, ਲੈਂਥ ਲੁੰਥ ਬਹੁਤ ਆ ਯਾਰ ਜਾਨਵਰ ਦੀ, ਕਮਾਲ ਹੀ ਆ। ਤੇ ਉਚਾਈ ਵੀ ਬਹੁਤ ਆ ਗਈ, ਕੱਦ ਵੀ ਛਿਆਹਠ ਆ, ਛਿਆਹਠ ਇੰਚ ਆਗਾ। ਲੈਂਥ ਦੀ ਤਾਂ ਕਮਾਲ ਕੀਤੀ ਪਈ ਆ, ਗਰਦਨ ਗੁਰਦਨ ਪੂਰੀ ਆ, ਸਿਰਾ ਗੱਲਬਾਤ ਆ। ਤੇ ਆ ਜਾਓ ਫਿਰ ਮਿੱਤਰੋ, ਆਪਾਂ ਨਾ ਅੱਗੇ ਚੱਲ ਗਏ, ਹੋਰ ਜਾਨਵਰ ਤੁਹਾਨੂੰ ਦਿਖਾਉਣਾਗਾ। ਬਣੇ ਰਹੋ ਮੇਲੇ 'ਚ, ਬਹੁਤ ਹੀ ਜ਼ਿਆਦਾ ਮੇਲਾ ਭਰਿਆ ਵਾ। ਆਹ ਦੇਖੋ ਮਿੱਤਰੋ, ਚੰਗੇ ਚੰਗੇ ਸਿਰੇ ਦੇ ਜਾਨਵਰ ਪਹੁੰਚੇ ਹੈਗੇ, ਵਧੀਆ ਮਾਰਵਾੜੀ ਜਾਨਵਰ ਪਹੁੰਚੇ ਆ, ਵਧੀਆ ਚੰਬੇ ਪਹੁੰਚੇ ਆ, ਵਧੀਆ ਨੁਕਰੇ ਪਹੁੰਚੇ ਵੇ ਆ। ਇੱਧਰ ਦੇਖੋ ਮਿੱਤਰੋ, ਲਓ ਇੱਕ ਨਜ਼ਰ ਆਪਾਂ ਨਾ ਮੋਟੀ ਮੋਟੀ ਮਾਰਨੀ ਆ ਇਸ ਵੀਡੀਓ 'ਚ ਜਾਨਵਰਾਂ ਤੇ, ਫੇਰ ਆਪਾਂ ਜਿਵੇਂ ਕੋਈ ਭਰਾ ਮਿਲਣਗੇ ਸੇਲ ਵਾਲੇ ਜਾਨਵਰ ਹੋਣਗੇ, ਉਹ ਜਿਹੀਆਂ ਵੀਡੀਓ ਵੀ ਆਉਣਗੀਆਂ। ਇਸ ਕਰਕੇ ਆਪਣੇ ਚੈਨਲ ਤੇ ਮਿੱਤਰੋ ਬਣੇ ਰਹੋ। ਜਿਨ੍ਹਾਂ ਭਰਾਵਾਂ ਨੇ ਫੇਸਬੁੱਕ ਪੇਜ ਨੂੰ ਫੋਲੋ ਨਹੀਂ ਕੀਤਾ, ਉਹ ਫੋਲੋ ਕਰ ਲਿਓ, ਲਾਈਕ ਕਰ ਲਿਓ, YouTube channel ਨੂੰ ਸਬਸਕ੍ਰਾਈਬ ਕਰ ਲਿਓ, ਨਾਲ ਹੀ ਘੰਟੀ ਵਾਲਾ ਬਟਨ ਦਬਾ ਲਿਓ, ਤਾਂ ਜੋ ਮੇਲੇ ਵਾਲੀਆਂ ਵੀਡੀਓ ਤੁਹਾਨੂੰ ਦੇਖਣ ਨੂੰ ਮਿਲਦੀਆਂ ਰਹਿਣ। ਬਾਕੀ ਹੋਰ ਸਟੱਡ ਫਾਰਮਾਂ ਦੀਆਂ ਵੀਡੀਓ ਤੇ ਜ਼ਿਆਦਾਤਰ ਆਪਾਂ ਸੇਲ ਵਾਲੇ ਜਾਨਵਰਾਂ ਦੀਆਂ ਵੀਡੀਓ ਪਾਉਣੇ ਹੁੰਦੇ ਆ। ਤੇ ਮਿੱਤਰੋ ਆਪਣੇ ਚੈਨਲ ਤੇ ਜਾਨਵਰ ਨਾ ਕਾਫੀ ਸੇਲ ਹੋ ਕੇ ਮਹਾਰਾਸ਼ਟਰ, ਕਰਨਾਲ, ਰਾਜਸਥਾਨ, ਹਰਿਆਣਾ ਤੇ ਪੰਜਾਬ 'ਚ ਤਾਂ ਹੋਈ ਹੋਏ ਆ, ਕਾਫੀ ਜ਼ਿਆਦਾ ਜਾਨਵਰ ਸੇਲ ਹੁੰਦੇ ਹੈਗੇ। ਤੇ ਜਿਹੜੇ ਭਰਾ ਵੀਡੀਓ ਕਰਾਉਂਦੇ ਆ ਉਹੀ ਦੱਸਦੇ ਆਪਾਂ ਨੂੰ। ਤੇ ਆਜੋ ਫਿਰ ਮਿੱਤਰੋ ਅੱਗੇ ਨਾ ਉਧਰਲੇ ਪਾਸੇ ਚੱਲ ਕੇ ਤੁਹਾਨੂੰ ਮੈਂ ਦਿਖਾਉਣਾਗਾ ਉਧਰ ਕੀ ਮਾਹੌਲ ਹੈਗਾ, ਕਿੰਨੇ ਕੁ ਜਾਨਵਰ ਉਧਰ ਲੱਗੇ ਵੇ ਆ। ਇਹ ਮੰਡੀ ਆ ਨਾ ਮਿੱਤਰੋ ਜਿਹੜੀ, ਇਹ ਗਧੇ ਘੋੜਿਆਂ ਦੀ ਮੰਡੀ ਹੁੰਦੀ ਹੈਗੀ। ਇਹਦੇ ਇਹਦੇ 'ਚ ਨਾ ਸਭ ਤੋਂ ਵੱਧ ਗਧੇ ਵੀ ਪਹੁੰਚਦੇ ਹੈਗੇ ਇਸ ਮੰਡੀ 'ਚ, ਤੇ ਗਧੇ ਘੋੜਿਆਂ ਦੀ ਇਹ ਮੰਡੀ ਮੰਨੀ ਗਈ ਹੈਗੀ। ਤੇ ਹੁਣ ਪਰ ਗਧਿਆਂ ਨਾਲੋਂ ਜ਼ਿਆਦਾ ਇਹਦੇ 'ਚ ਘੋੜੇ ਘੋੜੀਆਂ ਲੈ ਕੇ ਆਉਣ ਲੱਗ ਗਏ ਲੋਕ, ਬਹੁਤ ਪਹੁੰਚਦੇ ਹੈਗੇ। ਬਹੁਤ ਜਾਨਵਰ ਆਏ ਵੇ ਆ ਮਿੱਤਰੋ ਇੱਥੇ, ਤੁਹਾਨੂੰ ਚੰਗੇ ਚੰਗੇ ਦਿਖਾਉਣੇ ਆ ਸਾਰੇ ਜਾਨਵਰ। ਬਣੇ ਰਹੋ ਮਿੱਤਰੋ ਵੀਡੀਓ 'ਚ, ਵੀਡੀਓ ਲੰਮੀ ਹੋ ਸਕਦੀ ਆ ਤੇ ਖੁੱਲ੍ਹਾ ਜਿਹਾ ਟਾਈਮ ਕੱਢ ਕੇ ਵੇ ਵੇਖ ਲਿਓ। ਉਹ ਬੱਚਾ ਦੁੱਧ ਚੁੰਘੀ ਜਾਂਦਾ ਇੱਕ, ਅਵਲੱਕ ਘੋੜੀ ਹੈਗੀ, ਬੱਚਾ ਵੀ ਬਹੁਤ ਸੁੰਦਰ ਆਗਾ। ਤੇ ਆ ਸਾਰੇ ਵਪਾਰੀ ਬਾਹਰਲੇ ਆਗੇ। ਤੇ ਆ ਜਾਓ ਫਿਰ ਆਪਾਂ ਇਧਰੋਂ ਮਾਰਦੇ ਆ ਹੁਣ, ਤੇ ਇੱਕ ਵਾਢੇ ਤੋਂ ਲੱਗ ਜਾਂਦੇ ਇਧਰੋਂ। ਲਓ ਮਿੱਤਰੋ ਦੇਖੋ, ਉਹ ਘੋੜੀ ਵੀ ਬਹੁਤ ਚੰਗੀ ਆਗੀ ਨੌਕਰੀ। ਜਾਨਵਰ ਜਿੰਨੇ ਵੀ ਪਹੁੰਚੇ ਯਾਰ ਸਾਰੇ ਚੰਗੇ ਪਹੁੰਚੇ ਆ, ਚੰਗੇ ਕੱਦ ਕਾਠ ਦੇ। ਬਾਕੀ ਮਿੱਤਰੋ ਜਿਹੜੇ ਕਿਸੇ ਵੀਰ ਭਰਾ ਨੇ ਨਾ ਜਾਨਵਰ ਲੈਣਾ ਹੁੰਦਾ ਨਵੇਂ ਬੰਦੇ ਨੇ, ਉਹ ਮੇਲੇ 'ਚ ਜ਼ਰੂਰ ਗੇੜਾ ਮਾਰਿਆ ਕਰੋ। ਮੇਲਾ ਕਿਤੇ ਵੀ ਹੋਵੇ, ਜਿਵੇਂ ਨਾਭੇ ਦਾ ਸੀ, ਫਿਰ ਨਾਭੇ ਤੋਂ ਬਾਅਦ ਹੁਣ ਜਗਰਾਉਂ ਆਜੂ। ਕਿਸੇ ਨੇ ਵਛੇਰੀ ਲੈਣੀ ਹੋਵੇ, ਵਛੇਰਾ ਲੈਣਾ ਹੋਵੇ, ਜਿਵੇਂ ਆਹ ਖੜੇ ਆ ਜਾਨਵਰ ਬੱਚੇ। ਤੇ ਇਸ ਕਰਕੇ ਨਾ ਮੇਲੇ ਤੇ ਇੱਕ ਅਜਿਹਾ ਪਲੇਟਫਾਰਮ ਆ ਮੇਲਾ, ਤੇ ਇੱਕ ਜਗ੍ਹਾ ਤੇ ਕਾਫੀ ਜ਼ਿਆਦਾ ਜਾਨਵਰ ਦੇਖਣ ਨੂੰ ਮਿਲ ਜਾਂਦੇ ਹੈਗੇ ਤੇ ਖਰੀਦਣ ਨੂੰ। ਬਾਹਲੀ ਭੱਜ ਨੱਠ ਕਰਨ ਦੀ ਉਹ ਬੰਦੇ ਨੂੰ ਲੋੜ ਨਹੀਂ ਪੈਂਦੀ ਗੀ। ਤੇ ਜਿੰਨਾ ਕੁ ਕਿਸੇ ਨੇ ਬਜਟ ਲਾਉਣਾ ਹੁੰਦਾ ਗਾ, ਉਹ ਜਿਹੀ ਜਾਨਵਰ ਖਰੀਦ ਸਕਦਾ ਗਾ। ਹਰ ਇੱਕ ਤਰ੍ਹਾਂ ਦਾ ਜਾਨਵਰ ਮੇਲੇ 'ਚ ਪਹੁੰਚਦਾ। ਦੇਖੀ ਚੱਲੋ ਮਿੱਤਰੋ, ਬਹੁਤ ਹੀ ਸ਼ਾਨਦਾਰ ਚੰਗੇ ਜਾਨਵਰ ਆਏ ਵੇ ਆ ਇੱਥੇ ਮੇਲੇ 'ਚ। ਮਾਲਕ ਨਾ ਆਸੇ ਪਾਸੇ ਆ, ਤੇ ਆਪਾਂ ਦੂਜੀਆਂ ਵੀਡੀਓ 'ਚ ਕਰਦੇ ਆ ਰੇਟ ਰੂਟ ਬਾਰੇ ਪਤਾ, ਕੀ ਰੇਟ ਰੂਟ ਆ, ਕੀ ਮਾਹੌਲ ਚੱਲ ਰਿਹਾ ਗਾ। ਤੇ ਕੋਈ ਨਹਾਈ ਤਾਂ ਜਾਂਦਾ ਤੇ ਕੋਈ ਜਾਨਵਰਾਂ ਨੂੰ ਨਮਾਈ ਜਾਂਦਾ, ਕੋਈ ਗੇੜਾ ਕਢਾਈ ਜਾਂਦਾ। ਤੇ ਆਪਣੀ ਵੀ ਵਾਟ ਵਾਹਵਾ ਹੋਣ ਕਰਕੇ ਮੈਂ ਵੀ ਸੁਬਾਹ ਸੁਬਾਹ ਫਿਰ ਆਇਆ ਸੀ ਆਉਣ ਸਾਰ, ਮੈਂ ਕਿਹਾ ਚੱਲ ਆਪਾਂ ਵੀਡੀਓ ਬਣਾ ਕੇ ਪਹਿਲਾਂ ਤਾਂ ਇੱਕ ਫੁੱਲ ਵੀਡੀਓ ਤੇ ਤੁਹਾਡੇ ਨਾਲ ਵਿਖਾਉਣੇ ਆ ਜਾਨਵਰ ਤੁਹਾਨੂੰ ਸਾਰੀ ਟੋਟਲ ਮੰਡੀ ਆਪਾਂ ਇਸ ਵੀਡੀਓ 'ਚ ਕਵਰ ਕਰਾਂਗੇ ਮਿੱਤਰੋ, ਬਣੇ ਰਹੋ। ਲਓ ਆਹ ਪੂਰੇ ਚੰਗੇ ਆ ਜਾਨਵਰ ਸਾਰੇ ਹੀ, ਜਿੰਨੇ ਵੀ ਜਾਨਵਰ ਆ ਸਾਰੇ ਚੰਗੇ ਚੰਗੇ ਹੈਗੇ। ਕੀ ਹਾਲ ਆ ਭਰਾ? ਹੋਰ ਠੀਕ ਠਾਕ ਆ? ਸੇਲ ਤੇ ਆ ਜਾਨਵਰ?
ਹਾਂਜੀ, ਬਸ ਬਸ ਗੇੜਾ ਮਰਾਉਣ ਆ ਗਏ ਸੀਗੇ ਜੀ।
ਅੱਛਾ, ਵੈਸੇ ਦਿਖਾਉਣ ਨੂੰ ਲੈ ਕੇ ਆਏ ਆ। ਠੀਕ ਆ, ਲੈ ਕੇ ਗੱਲ ਕਰ ਮਾੜੇ ਮਾਈਕ ਲਾ ਲਾ। ਲਓ ਬਈ ਮਿੱਤਰੋ, ਬਾਈ ਕਹਿੰਦਾ ਨਾ ਜਾਨਵਰ ਨੂੰ ਆਪਾਂ ਮੇਲਾ ਹੀ ਦਿਖਾਉਣ ਲੈ ਕੇ ਆਏ ਆ। ਤੇ ਘੋੜੀ ਆ ਬਾਈ, ਕਿੰਨੇ ਚਿਰ ਦੀ ਹੋ ਗਈ ਇਹ?
ਇਹ ਜੀ ਦੋ ਦੰਦ ਹੋ ਗਈ ਹੁਣ।
ਦੋ ਦੰਦ। ਤੇ ਹਾਈਟ ਕਿੰਨੀ ਕਰ ਗਈ?
ਹਾਂਜੀ, ਇਹਦੀ ਬਾਹਠ ਪਲੱਸ ਹਾਈਟ ਹੈ ਜੀ।
ਠੀਕ ਆ, ਹਾਈਟ ਬਹੁਤ ਆ ਹਨਾ।
ਹਾਂਜੀ,
ਤੇ ਕਿਹੜੇ ਦੀ ਆ ਬਾਈ?
ਇਹ ਦਾਰੇ ਦੀ ਹੈ ਜੀ।
ਠੀਕ ਆ, ਮੱਲੀ ਬਹੁਤ ਆ ਯਾਰ ਬਾਈ, ਇਹ ਤਾਂ ਘੋੜਿਆਂ ਵਰਗੀ ਆ।
ਇਹਦੀ ਮਾਂ ਦਾ ਕੱਦ ਛਿਆਹਠ ਇੰਚ ਕੱਦ ਹੈ।
ਹੈਂ।
ਹਾਂ ਜੀ,
ਲਓ ਮਿੱਤਰੋ ਦੇਖੀ ਚੱਲੋ, ਜਿੰਨਾ ਕੁ ਕੈਮਰਾ ਮਾਰਦਾ ਮੈਂ ਆਪਦੇ ਜਾਣੇ ਕੋਸ਼ਿਸ਼ ਕਰੂੰਗਾ ਵੀ ਪੂਰਾ ਵਧੀਆ ਕੈਮਰਾ ਮਾਰ ਗਿਆ ਘੋੜੀ ਤੇ ਆਪਾਂ। ਤੇ ਲਓ ਦੇਖੋ, ਬਹੁਤ ਮਜ਼ਬੂਤ ਆ ਯਾਰ, ਟੌਪ ਟੌਪ ਦਾ ਮਾਲ ਪਹੁੰਚਿਆ ਮਿੱਤਰੋ ਨਾਭਾ ਮੰਡੀ ਤੇ। ਇਸ ਕਰਕੇ ਆਪਾਂ ਤੁਹਾਨੂੰ ਕਹਿੰਦੇ ਆ। ਚੰਗਾ ਭਰਾ, ਫਿਰ ਮਿਲਦੇ ਆ।
ਠੀਕ ਹੈ ਜੀ ਬਾਈ, ਅੱਜ ਚਾਹ ਪਾਣੀ ਪੀ ਲਿਓ।
ਬਸ ਬਸ ਮਿਹਰਬਾਨੀ। ਤੇ ਲਓ ਮਿੱਤਰੋ, ਪੂਰੇ ਚੋਟੀ ਚੋਟੀ ਦੇ ਜਾਨਵਰ ਪਹੁੰਚੇ ਵੇ ਹੈਗੇ ਨਾਭੇ ਦੀ ਧਰਤੀ ਤੇ।
ਤੇ ਆਜੋ ਆਪਾਂ ਤੁਹਾਨੂੰ ਹੋਰ ਜਾਨਵਰ ਦਿਖਾਉਣੇ ਆ, ਬਣੇ ਰਹੋ ਮਿੱਤਰੋ ਵੀਡੀਓ 'ਚ, ਵੀਡੀਓ ਨੂੰ ਮਿਸ ਨਾ ਕਰਿਓ। ਲਓ ਮਿੱਤਰੋ, ਇੱਧਰ ਐ ਰੌਣਕਾਂ ਲੱਗੀਆਂ ਹੋਈਆਂ, ਮੰਡੀ ਵੇਖਣ ਬਹੁਤ ਬੰਦੇ ਰਿਸ਼ਤੇਦਾਰ ਆਉਂਦੇ ਹੈਗੇ। ਤੇ ਆ ਚਾਹ ਪਕੌੜਿਆਂ ਵਾਲੇ ਵੀਰ ਇੱਥੇ ਚਾਹ ਛਕੀ ਜਾਂਦੇ ਆਪਣੇ ਘੋੜੀਆਂ ਵਾਲੇ ਭਰਾ, ਕੋਈ ਰੋਟੀ ਛਕੀ ਜਾਂਦਾ ਗਾ। ਤੇ ਕੱਲ ਮਿੱਤਰੋ ਇੱਥੇ ਮੀਂਹ ਵੀ ਸੀਗਾ, ਕਹਿੰਦੇ ਮੀਂਹ ਵੀ ਥੋੜਾ ਜਿਹਾ ਸੀਗਾ ਕੱਲ। ਤੇ ਲਓ ਬਾਈ ਮਿੱਤਰੋ, ਜਾਨਵਰ ਇੱਧਰ ਵੀ ਆ ਗਏ, ਫਿਰ ਚੋਟੀ ਚੋਟੀ ਦੇ ਵੇਖੀ ਚੱਲੋ। ਆ ਆਪਣੇ ਆ ਬਾਈ ਜਾਨਵਰ? ਅੱਛਾ ਅੱਛਾ, ਉਧਰ ਆ। ਮੈਂ ਤਾਂ ਆਖਿਆ ਮਾਲਕ ਇੱਥੇ ਹੋਣਗੇ, ਆਪਾਂ ਗੱਲ ਕਰਦੇ ਆ। ਤੇ ਵੀਡੀਓ ਮੈਂ ਤੁਹਾਨੂੰ ਦਿਖਾਉਣਾ, ਵੀਡੀਓ 'ਚ ਜਾਨਵਰ ਵੇਖਿਓ ਮਿੱਤਰੋ, ਐ ਸ਼ੀਸ਼ੇ ਵਾਂਗੂ ਨਾ ਚਮਕਦੇ ਆ। ਬਹੁਤ ਸਿਰਾ ਕਰਾਇਆ ਪਿਆ ਨਮਾ ਨਮੂ ਕੇ। ਤੇ ਬਾਕੀ ਜਾਨਵਰ ਵੀ ਸਾਰੇ ਚੰਗੇ ਆ, ਜਾਨਵਰ ਵੀ ਮਿੱਤਰੋ ਸਾਰੇ ਚੰਗੇ ਆ, ਚੋਟੀ ਚੋਟੀ ਦੇ ਹੈਗੇ। ਲਓ, ਵਿੱਚੇ ਮਾਰਵਾੜੀ ਆ, ਵਿੱਚੇ ਨੁਕਰੇ ਆ ਤੇ ਵਿੱਚੇ ਚੰਬੇ ਆ। ਤੇ ਇੱਕ ਆ ਗਈ ਮੱਖੀ ਚੀਨੀ ਜੀ ਘੋੜੀ, ਇਹ ਵੀ ਚੰਗੀ ਆ ਮਿੱਤਰੋ। ਆਹ ਜਾਨਵਰ ਨਾ ਸਾਰੇ ਤਹਿ ਤੋੜ ਹੀ ਹੈਗੇ, ਪੂਰੀ ਗੱਲਬਾਤ ਸਿਰਾ ਹੀ ਲੱਗੀ ਪਈ ਹੈਗੀ। ਤੇ ਉੱਪਰਲੇ ਪਾਸੇ ਵੇਖੋ ਮਿੱਤਰੋ, ਕਿੱਡੇ ਕਿੱਡੇ ਪੱਖੇ ਚੱਲਦੇ ਆਗੇ, ਛੱਡਾਂ ਦੇ ਥੱਲੇ ਖੜੇ ਆ ਜਾਨਵਰ, ਬਹੁਤ ਸੋਹਣੇ ਜਾਨਵਰ ਆ। ਰੂਹ ਖੁਸ਼ ਹੋ ਗਈ ਮਿੱਤਰੋ ਇਹਨਾਂ ਜਾਨਵਰਾਂ ਨੂੰ ਦੇਖ ਕੇ। ਸਿਰਾ ਆਪਣੇ ਆ ਬਈ ਜਾਨਵਰ ਇਹ? ਅੱਛਾ, ਚੱਲ ਫਿਰ ਦੂਜੀ ਵੀਡੀਓ 'ਚ ਕਰਦੇ ਆ ਗੱਲ ਫਿਰ ਹੁਣ ਤਾਂ।
ਗੁੱਤੇ ਦੀ ਆਈ ਉਹ ਖੜਾ ਸਾਹਮਣੇ ਬਾਈ, ਉਹ ਸਾਹਮਣੇ ਆ ਭਰਨੇ ਵਾਲਾ।
ਹੂੰ ਫੇਰ ਹੋਰ ਵੀਡੀਓ 'ਚ ਕਰ ਲਾਂ ਗੱਲ ਆਪਾਂ, ਕਿਹੜਾ ਮੇਲੇ ਦੇ ਘੁਮਾ ਦਈਏ ਪੂਰੀ ਵੀਡੀਓ। ਆਹ ਦੇਖੋ ਮਿੱਤਰੋ, ਬਾਈ ਆਏ ਨੂੰ ਲੈ ਕੇ ਆਇਓ ਮਾੜਾ ਜਿਹਾ, ਬਾਈ ਘੁਮਾਇਓ ਮਾੜਾ ਜਿਹਾ। ਕੀ ਨਾਮ ਆ ਬਾਈ ਇਹਦਾ? ਠੀਕ ਆ ਜੀ। ਇਹ ਆਪ ਕਿਹੜੇ ਦਾ ਬੱਚਾ ਬਾਈ? ਬੇਤਾਬ ਦਾ। ਬੇਤਾਬ ਦਾ ਬੱਚਾ ਦੋਸਤੋ ਦੇਖੋ, ਬਹੁਤ ਹੀ ਸ਼ਾਨਦਾਰ ਆਗਾ, ਸਿਰਾ ਗੱਲਬਾਤ ਆ ਗਈ। ਤੇ ਮੈਂ ਸਾਰੀ ਵੀਡੀਓ ਤੁਹਾਨੂੰ ਦਿਖਾਉਣਾ ਬਾਈ ਮਾੜਾ ਜਿਹਾ, ਇਹਦੇ ਨਾਲ ਆਪਾਂ ਗੱਲਬਾਤ ਕਰ ਲੈਂਦੇ ਆ ਮੀਟਿੰਗ ਫੀਸ ਬਾਰੇ। ਫੜੀ ਪਤੰਦਰ ਮਾਇਕ ਤੋਂ ਹੀ ਡਰੀ ਜਾਂਦੇ ਆ, ਇਹ ਕਿਹੜਾ ਕਰੰਟ ਮਾਰਦਾ। ਘੋੜੇ ਬਾਰੇ ਹੀ ਪੁੱਛਣਾ, ਦੱਸ ਦੇ ਮਾੜਾ ਜਿਹਾ, ਕਿਉਂਕਿ ਨਾ ਵੀਡੀਓ ਦੇਖਦਾ ਕੋਈ, ਐਡਰੈਸ ਵਗੈਰਾ ਦੱਸ ਦਿਓ ਵਿੱਚ। ਇੱਥੇ ਲੈ ਆ ਨਾਲੇ ਅੱਗੇ ਥੋੜਾ ਜਿਹਾ ਹੋਰ। ਲਓ ਬਾਈ ਮਿੱਤਰੋ, ਆਪਾਂ ਇਹਦੇ ਤੇ ਨਾ ਮੋਟਾ ਜਿਹਾ ਝਲਕ ਮਾਰਦੇ ਆ ਇੱਕ, ਤੇ ਸਾਰੀ ਗੱਲਬਾਤ ਕਰਦੇ ਆ ਬਾਈ ਨਾਲ ਫੇਰ। ਅੱਗੇ ਕਰ ਲਾ ਮਾੜੇ ਜਿਹਾ।
ਓਏ ਉਰੇ।
ਚੱਲ ਕੋਈ ਨਾ, ਆਈ ਫੜ ਲਾ, ਨਹੀਂ ਜੇਬ 'ਚ ਰੱਖ ਲਾ, ਊਂ ਹੀ ਰੱਖ ਲਾ। ਹੁਣ ਬਈ ਇੱਕ ਵਾਰੀ ਨਾ ਆਪਣੇ ਦਰਸ਼ਕਾਂ ਨੂੰ ਪਤਾ ਲੱਗ ਜੇ, ਹੋ ਸਕਦਾ ਅੱਗੇ ਮੈਕ ਤੋਂ ਬਿਨਾਂ ਆਵਾਜ਼ ਨਾ ਆਈ ਹੋਵੇ, ਇਹਦੇ ਬਾਰੇ ਦੱਸ ਵੀ ਇਹਦਾ ਨਾਂ ਕੀ ਹੈ ਤੇ ਕਿਹੜੇ ਦਾ ਬੱਚਾ ਇਹ?
ਇਹ ਆਦਿਲ ਘੋੜਾ ਜੀ, ਪਿੰਡ ਭਾਗਸਰ, ਬੇਤਾਬ ਦਾ ਬੱਚਾ ਜੀ।
ਅੱਛਾ ਜੀ, ਬੇਤਾਬ ਦਾ ਬੱਚਾ। ਤੇ ਕਿੰਨੀ ਉਮਰ ਹੋ ਗਈ ਬਾਈ ਹੁਣ ਇਹਦੀ?
ਇਹ ਚਾਰ ਦੰਦ ਹੋ ਗਿਆ ਜੀ।
ਚਾਰ ਦੰਦ।
ਹਾਂਜੀ।
ਤੇ ਹਾਈਟ?
ਸੱਤਰ ਇੰਚ ਜੀ।
ਸੱਤਰ ਇੰਚ ਹਾਈਟ ਆ ਮਿੱਤਰੋ, ਸਿਰਾ ਗੱਲਬਾਤ ਆ ਗਈ। ਤੇ ਥੰਮ ਵਰਗਾ ਮਜ਼ਬੂਤ ਆਗਾ ਪੂਰਾ। ਦੇਖੋ ਪੈਰ ਪੂਰ ਦੇਖੋ, ਲੈਂਥ ਲੁੰਥ ਬਹੁਤ ਲੰਬਾਈ ਆ। ਤੇ ਇਹਦੀ ਮੀਟਿੰਗ ਫੀਸ ਕੀ ਆ ਬਾਈ?
ਇਕਤਾਲੀ ਹਜ਼ਾਰ ਰੁਪਈਆ ਜੀ।
ਇਕਤਾਲੀ ਇਕਤਾਲੀ ਹਜ਼ਾਰ ਮੀਟਿੰਗ ਫੀਸ ਆ।
ਹਾਂਜੀ।
ਤੇ ਬੱਚੇ ਦੇ ਤਾਂ ਬਹੁਤ ਆ ਗਏ ਹੋਣਗੇ।
ਹਾਂਜੀ, ਬਹੁਤ।
ਇੱਧਰ ਨੂੰ ਕਰ ਲਾ ਮਾੜਾ ਜਿਹਾ, ਅੱਗੇ ਨੂੰ ਲੈ ਜਾ। ਲਓ ਮਿੱਤਰੋ, ਘੋੜੇ ਨੂੰ ਚੈੱਕ ਕਰੋ, ਮਜ਼ਬੂਤ ਬਹੁਤ ਆ ਗਿਆ ਘੋੜਾ, ਸਿਰਾ ਹੀ ਹੈ ਗੱਲਬਾਤ।
ਦੂਰੋਂ ਫੜ ਲੈ ਮੈਂ ਦੂਰੋਂ।
ਛਾਤੀ ਛੁੱਤੀ ਦੇਖੋ ਮਿੱਤਰੋ ਘੋੜੇ ਦੀ, ਲੈ ਓਕੇ ਰਿਪੋਰਟ ਆ ਜਮਾ, ਕਿਸੇ ਪਾਸੇ ਹੋਣੀ ਖੁੰਝਿਆ ਤੇ ਸਿਰਾ। ਜੇ ਕਿਸੇ ਭਰਾ ਨੇ ਮੀਟਿੰਗ ਸਰਵਿਸ ਲੈਣੀ ਹੋਵੇ ਤਾਂ ਬਾਈਆਂ ਨਾਲ ਵੀ ਕਰ ਲਿਓ ਸੰਪਰਕ। ਬਾਈ ਇੱਕ ਵਾਰੀ ਆਪਣਾ ਐਡਰੈਸ ਬੋਲ ਦਿਓ।
ਪਿੰਡ ਭਾਗਸਰ ਜੀ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ।
ਅੱਛਾ ਜੀ, ਤੇ ਫੋਨ ਨੰਬਰ ਵੀ ਬੋਲ ਦੇ।
ਅਠਾਨਵੇਂ ਸੱਤ ਸੌ ਤਿਹੱਤਰ ਤਿੰਨ ਜ਼ੀਰੋ ਚੁਰਾਸੀ।
ਠੀਕ ਆ ਜੀ। ਲਓ ਬਾਈ ਮਿੱਤਰੋ, ਬਹੁਤ ਹੀ ਖੂਬਸੂਰਤ ਘੋੜਾ ਤੁਹਾਨੂੰ ਦਿਖਾਇਆ ਆਪਾਂ, ਤੇ ਕੈਮਰੇ 'ਚ ਵੀ ਪੂਰਾ ਨਹੀਂ ਆਉਂਦਾਗਾ, ਨੇੜਿਓਂ ਤਾਂ ਬਹੁਤ ਮਜ਼ਬੂਤ ਆ। ਤੇ ਬਣੇ ਰਹੋ ਮਿੱਤਰੋ ਵੀਡੀਓ 'ਚ, ਤੇ ਆਪਾਂ ਅੱਗੇ ਫੇਰ ਤੁਹਾਨੂੰ ਜਾਨਵਰ ਦਿਖਾਉਣੇ ਆਗੇ। ਹੋਰ ਕਿੰਨੇ ਕੁ ਜਾਨਵਰ ਪਹੁੰਚੇ ਆ, ਵੇਖੀ ਚੱਲੋ। ਆ ਆ ਗਈ ਇੱਧਰ ਘੋੜੀ ਖੜੀ ਆ ਇੱਕ ਤਾਂ, ਇੱਕ ਨਾਲ ਘੋੜਾ ਖੜਾ ਕਾਲਾ। ਸੇਲ ਆ ਬਾਈ? ਠੀਕ ਆ। ਆ ਲੈ ਬਾਈ ਮਾਈਕ ਫੜਾਈ ਬਾਈ ਨੂੰ,
ਮੈਂ ਬਾਈ ਆ ਜਾ, ਤੈਨੂੰ ਘੁਮਾ ਲਾ।
ਘੁਮਾ ਲਾ ਮਾੜਾ ਜਿਹਾ ਘੋੜਾ ਹੀ ਘੁਮਾ ਲਿਆ ਕਿ ਬੰਨਿਆ ਵਾ? ਕੀ ਬਲੱਡ ਲਾਈਨ ਵਗੈਰਾ ਬਾਈ ਇਹਦੀ?
ਇਹ ਵੀਰ ਜੀ ਮਾਰਵਾੜੀ ਚ ਆ ਗਿਆ।
ਅੱਛਾ,
ਹਾਂਜੀ,
ਮਾਰਵਾੜੀ ਚ ਆ ਗਿਆ। ਤੇ ਕਿਹੜੇ ਘੋੜੇ ਦਾ ਬੱਚਾ?
ਇਹ ਜੋਧਾ ਵਾਲੇ ਦਾ, ਰੈਂਬੋ ਦਾ।
ਰੈਂਬੋ ਦਾ, ਠੀਕ ਆ। ਤੇ ਹੁਣ ਸੇਲ ਕਰਨ ਦਾ ਮਾਣ?
ਹਾਂਜੀ ਵੀਰੇ, ਸੇਲ ਕਰਦਾ ਮੋਟਾ।
ਠੀਕ ਆ। ਤੇ ਕਿੰਨੀ ਉਮਰ ਹੋ ਗਈ ਇਹਦੀ ਤੇ ਹਾਈਟ ਵਗੈਰਾ?
ਇਹ ਛੇ ਸਾਲ ਦਾ ਹੋ ਗਿਆ ਵੀਰੇ। ਤੇ ਰੇਂਜ
ਤਰੇਹਠ, ਠੀਕ ਆ। ਤੇ ਬੱਚੇ ਬੁੱਚੇ ਕੋਈ ਆਏ ਆ?
ਹਾਂਜੀ, ਬਥੇਰੇ।
ਠੀਕ ਆ, ਬਹੁਤ ਟੌਪ ਹੀ ਆਏ ਹੋਣਗੇ ਹਨਾ।
ਹਾਂਜੀ ਹਾਂਜੀ ਵੀਰ,
ਹੂੰ, ਬਲੱਡ ਲਾਈਨ ਚੰਗੀ ਆ ਗਈ ਨਾ ਸਾਰੀ।
ਹਾਂਜੀ ਹਾਂਜੀ ਹਾਂਜੀ
ਠੀਕ ਆ। ਤੇ ਇੱਕ ਵਾਰੀ ਆਪਣਾ ਐਡਰੈਸ ਬੋਲ ਦੇ ਤੇ ਨੰਬਰ ਬੋਲ ਦੇ।
ਹਾਂਜੀ ਮੇਰਾ ਨਾਮ ਹੈਗਾ ਡਿੰਪਾ ਕੰਧੋਲਾ ਜੀ, ਆਪਣਾ ਪਿੰਡ ਹੈਗਾ ਨਦਾਮਪੁਰ ਜੀ, ਭਵਾਨੀਗੜ੍ਹ ਕੋਲ। ਮੋਬਾਈਲ ਨੰਬਰ ਹੈਗਾ ਜੀ ਅਠਾਨਵੇਂ ਅੱਠ ਸੌ ਪਚਾਸੀ ਬੱਤੀ ਜ਼ੀਰੋ ਅਠਾਨਵੇਂ।
ਠੀਕ ਆ। ਤੇ ਡਿਮਾਂਡ ਵਗੈਰਾ ਦਾ ਫੋਨ ਤੇ ਕਰੇਗਾ?
ਉਹ ਮੌਕੇ ਤੇ ਹੀ ਹੁੰਦਾ ਜੀ।
ਠੀਕ ਆ।
ਹਾਂਜੀ,
ਲਓ ਬਾਈ ਮਿੱਤਰੋ, ਇਹ ਨਾ ਸਟੈਲੀਅਨ ਫੋਰ ਸੇਲ ਆਗਾ, ਜੇ ਕਿਸੇ ਦੇ ਪਸੰਦ ਆਉਂਦਾ ਹੋਵੇ ਤਾਂ ਕਰ ਲਿਓ ਸੰਪਰਕ। ਤੇ ਅੱਗੇ ਫੇਰ ਤੁਹਾਨੂੰ ਦਿਖਾਉਣੇ ਆ ਹੋਰ ਵੀਡੀਓ, ਬਣੇ ਰਹੋ।
ਓਕੇ ਵੀ, ਧੰਨਵਾਦ ਜੀ। ਕੋਈ ਨਹੀਂ ਆਇਆ ਕੁਛ ਨਹੀਂ, ਇਹਦਾ ਨਹੀਂ ਪਤਾ, ਇਹਦਾ ਤਾਂ ਕੋਈ।
ਤੇ ਰੌਣਕਾਂ ਪੂਰੀਆਂ ਹੀ ਲੱਗੀਆਂ ਵਾ ਮਿੱਤਰੋ ਮੰਡੀ 'ਚ ਨਾ। ਜਾਨਵਰ ਚੋਟੀ ਚੋਟੀ ਦੇ ਪਹੁੰਚੇ ਵੇ ਆ ਸਾਰੇ, ਚੜ੍ਹਦੇ ਤੋਂ ਚੜ੍ਹਦੇ ਜਾਨਵਰ ਆ। ਚਾਰ ਸੌ ਪਝੱਤਰਵਾਂ ਖੜਾ, ਅੱਠ ਸੌ ਪਚਵੰਜਾ ਆ। ਬਈ ਜਾਨਵਰ ਸੇਲ ਆ ਗਏ? ਠੀਕ ਆ। ਤੇ ਆਈ ਮਾੜਾ ਹੈ ਬਾਈ, ਇੱਥੇ ਆ ਜਾ ਉਰਾਂ। ਆ ਲੈ ਬਈ ਮਾਇਕ ਲਾ ਲਾ ਇੱਧਰ। ਤੇ ਲਓ ਦੋਸਤੋ, ਆਪਾਂ ਨਾ ਇਹਨਾਂ ਤੇ ਨਿਗਾਹ ਮਾਰਦੇ ਆਂ। ਵਛੇਰੀਆਂ ਕਿ ਵਛੇਰੇ?
ਬਛੇਰੇ ਆ ਜੀ।
ਵਛੇਰੀਆਂ ਹੀ ਆ ਦੋਨੇ?
ਹਾਂ, ਦੋ ਹੀ ਬਛੇਰੇ ਆ ਜੀ।
ਠੀਕ ਆ। ਲਓ ਬਾਈ ਮਿੱਤਰੋ, ਆ ਨਾ ਦੋ ਵਛੇਰੀਆਂ ਸੇਲ ਆ।
ਬਛੇਰੇ ਆ ਜੀ, ਬਛੇਰੇ।
ਵਛੇਰੇ ਦੋਨੇ ਵਛੇਰੇ ਆਗੇ ਬਾਈ ਕਹਿੰਦਾ।
ਹਾਂ ਜੀ ਹਾਂ।
ਤੇ ਇਹਨਾਂ ਦਾ ਕੀ ਡਿਮਾਂਡ ਵਗੈਰਾ ਕਰਦਾ ਬਾਈ?
ਉਰਲੇ ਦਾ ਪੰਜ ਲੱਖ ਰੁਪਇਆ ਜੀ, ਪਰਲੇ ਦਾ ਡੇਢ ਲੱਖ ਰੁਪਇਆ।
ਠੀਕ ਆ। ਤੇ ਔਰਲਾ ਕਿਹੜੇ ਬਲੱਡ ਲਾਈਨ ਚੋਂ ਆ ਗਿਆ?
ਇਹ ਨੂਰੇ ਦਾ ਪੋਤਾ ਜੀ, ਨੂਰ ਕਿੰਗ ਕਾ ਬੇਟਾ ਜੀ।
ਠੀਕ ਆ ਜੀ। ਤੇ ਕਿੰਨੇ ਮਹੀਨੇ ਉਮਰ ਹੋਊ ਇਹਦੀ ਔਰਲੇ ਦੀ?
ਤਿੰਨ ਮਹੀਨੇ ਆ ਜੀ।
ਠੀਕ ਆ। ਤੇ ਪਹਿਲਾ ਬਾਈ?
ਹਾਂ ਜੀ। ਹੈ?
ਪਹਿਲਾ?
ਪਰਲਾ ਥੋੜਾ ਜਿਹਾ ਦਬਦਾ ਇਸ ਤੋਂ ਢਾਈ ਕੁ ਮਹੀਨੇ ਆ ਜੀ।
ਠੀਕ ਆ। ਤੇ ਉਹ ਕਿਹੜੇ ਦਾ ਬੱਚਾ ਆ ਗਿਆ?
ਉਹ ਵੀ ਨੂਰ ਕਿੰਗ ਕਾ ਬੱਚਾ ਜੀ, ਨੂਰੇ ਕਾ ਪੋਤਾ ਜੀ ਉਹ ਵੀ।
ਅੱਛਾ ਅੱਛਾ, ਦੋਨੇ ਉਹਦੇ ਹੀ ਆ।
ਹਾਂ ਜੀ, ਬਾਕਰਪੁਰ ਵਾਲੇ ਦਾ ਜੀ।
ਠੀਕ ਆ ਠੀਕ ਆ ਠੀਕ ਆ। ਚੰਗੀ ਆ ਬਲੱਡ ਲਾਈਨ ਤਾਂ ਦੋਵਾਂ ਦੀ।
ਹਾਂ ਜੀ ਹਾਂ ਜੀ ਹਾਂ ਜੀ
ਤੇ ਸ਼ੋਅ ਕੁਆਲਿਟੀ ਵਾਲੇ ਵਛੇਰੇ ਆ ਨਾ, ਨਿੱਕਾ ਨਿੱਕਾ ਕੁੰਡੀਦਾਰ ਕੰਨ ਹੈਗਾ, ਸੋਹਣੇ ਸ਼ਕੀਨ ਆ।
ਹਾਂ ਜੀ।
ਲਓ ਦੋਸਤੋ, ਉਧਰ ਨਾ ਨੀਰਾ ਨੂਰਾ ਖਾਈ ਜਾਂਦਾ ਦਾਣਾ ਦੱਪਾ, ਤੇ ਨਹੀਂ ਤਾਂ ਉਰਾਂ ਜੇ ਹੁੰਦੇ ਤਾਂ ਆਪਾਂ ਉਹ ਵਿਖਾ ਦਿੰਦੇ ਚ ਹੋਰ ਵੀ ਤੋਰ ਫੇਰ ਕੇ। ਬਾਕੀ ਚੰਗੇ ਹੀ ਆ ਜਾਨਵਰ ਤਾਂ। ਕਿ ਜਾਨਾ ਬਾਈ ਮਾੜੇ ਆਏ ਨੂੰ ਕਰਦੇ ਜੇ ਜਾਨਾ ਤਾਂ ਕਿਹੜਾ ਗੇੜ ਆਇਆ ਕੱਢ ਲੈਣਗੇ ਵੀਡੀਓ ਚ।
ਚਲ ਚਲ ਚਲੋ।
ਬਹੁਤ ਸੋਹਣੇ ਆ ਬਾਈ ਜਾਨਵਰ ਤਾਂ। ਤੇ ਬਾਈ ਇਹ ਨੰਬਰ ਬੋਲਦੇ ਆ ਕਰੀ, ਕਈ ਵਾਰੀ ਕੋਈ ਨਾ ਵੀਡੀਓ 'ਚ ਵੇਖ ਲੈਂਦਾ ਬੰਦਾ ਤੇ ਫੋਨ ਲਾ ਲੂਗਾ।
ਅਠਾਨਵੇਂ ਅਠਾਨਵੇਂ ਸੱਤ ਸੌ ਤਿਹੱਤਰ ਜੀ, ਬੱਤੀ ਜ਼ੀਰੋ ਅਠਾਨਵੇਂ।
ਇੱਕ ਵਾਰੀ ਫੇਰ ਬੋਲ।
ਅਠਾਨਵੇਂ ਸੱਤ ਸੌ ਤਿਹੱਤਰ ਬੱਤੀ ਜ਼ੀਰੋ ਅਠਾਨਵੇਂ।
ਠੀਕ ਆ। ਲਓ ਬਾਈ ਮਿੱਤਰੋ, ਇਹਨਾਂ ਬਾਰੇ ਨਾ ਕਰ ਲਿਓ ਸੰਪਰਕ, ਦੋਵੇਂ ਚੰਗੇ ਆ। ਵੇਖੋ ਕੁੰਡੀ ਵੇਖੋ ਮਿੱਤਰੋ ਕੰਨਾਂ ਦੀ, ਸਿਰਾ ਹੀ ਗੱਲਬਾਤ ਆ। ਕੰਨ ਛੋਟਾ ਛੋਟਾ ਮਾਰਵਾੜੀ ਕੰਨ ਲੱਗਿਆ ਨੁਕਰੇ ਬੱਚਿਆਂ ਨੂੰ।
ਲਾ ਦੋ ਬਾਪ ਦੀ।
ਹੂੰ ਆਪਾਂ ਉਹ ਫੁੱਲ ਵੀਡੀਓ ਬਣਾ ਦਿਆਂਗੇ ਇਹਨਾਂ ਦੀ, ਕੋਈ ਨਹੀਂ। ਕੇਰਾਂ ਆਪਾਂ ਐ ਮੋਟਾ ਮੋਟਾ ਨਾ ਮੰਡੀ ਕਵਰ ਕਰਦੇ ਆ, ਫੁੱਲ ਬਣਾ ਦਿਆਂਗੇ। ਆਹ ਬਾਪ ਆ ਇਹਨਾਂ ਦਾ। ਠੀਕ ਆ। ਆਹ ਬਾਪ ਆ ਮਿੱਤਰੋ ਜਿਹੜੇ ਤੁਹਾਨੂੰ ਵਿਸ਼ੇਰੇ ਦਿਖਾਏ ਹੈਗੇ ਆਪਾਂ। ਠੀਕ ਆ। ਤੇ ਇਹਦੀ ਮੀਟਿੰਗ ਸਰਵਿਸ ਕਿੰਨੀ ਚੱਲ ਰਹੀ ਹੈ ਜੀ?
ਗਿਆਰਾਂ ਹਜ਼ਾਰ ਹੈ ਜੀ।
ਠੀਕ ਆ ਠੀਕ ਆ। ਤੇ ਬੱਚੇ ਕਿੰਨੇ ਕੁ ਆ ਗਏ ਜੀ? ਠੀਕ ਆ ਠੀਕ ਆ। ਆਹ ਮਿੱਤਰੋ ਵੇਖੋ, ਆਹ ਬੈਨਰ ਤੇ ਵੇਖੋ, ਬੱਚੇ ਬਹੁਤ ਜ਼ਿਆਦੇ ਆ ਗਏ ਤੇ ਆਏ ਵੀ ਚੰਗੇ ਚੰਗੇ ਆ। ਨਾਲੇ ਇਹਦੇ 'ਚ ਮਿੱਤਰੋ ਬੈਨਰ ਤੇ ਨੰਬਰ ਨੋਟ ਕਰ ਲਿਓ, ਜੇ ਕਈ ਵਾਰ ਕਿਸੇ ਵੀਰ ਭਰਾ ਨੂੰ ਨੰਬਰ ਨਹੀਂ ਸੁਣਿਆ ਤਾਂ ਬੈਨਰ ਤੇ ਨੰਬਰ ਵੀ ਆ ਬਾਈ ਦਾ, ਤੇ ਨੰਬਰ ਨੋਟ ਕਰ ਲਿਓ। ਬਹੁਤ ਸੋਹਣਾ ਬਾਈ ਘੋੜਾ ਤੇਰਾ। ਤੇ ਕੋਈ ਨਾ ਆਪਾਂ ਫੁੱਲ ਵੀਡੀਓ ਕਰ ਲਾਂਗੇ ਫਿਰ, ਕਿਰਾਂ ਆਪਾਂ ਮੰਡੀ ਦਿਖਾ ਦਈਏ।
ਪੂਰੀ ਸਿਰਾ ਗੱਲਬਾਤ ਆ ਗਈ। ਇੱਧਰ ਅਵਲੱਕ ਆ ਗਿਆ ਆ ਮਿੱਤਰੋ, ਹੋਰ ਵੀ ਜਾਨਵਰ ਕਾਫੀ ਇੱਧਰ ਫੇਰ ਆ ਗਏ, ਯੂਪੀ ਵਾਲਿਆਂ ਦੇ ਜਾਨਵਰ ਖੜੇ ਆਗੇ। ਆ ਸਾਰੇ ਬਾਹਰਲੇ ਵਪਾਰੀਆਂ ਦੇ ਜਾਨਵਰ ਆ ਗਏ ਇੱਧਰ। ਮੰਡੀ ਕਾਫੀ ਭਰੀ ਵੀ ਹੈਗੀ, ਹਰ ਇੱਕ ਤਰ੍ਹਾਂ ਦਾ ਮਾਲ ਪਹੁੰਚਿਆ ਮਿੱਤਰੋ। ਤੇ ਆਹ ਇੱਕ ਨੁਕਰਾ ਘੋੜਾ ਇੱਧਰ ਖੜਾ ਗਾ, ਬਹੁਤ ਸਿਰੇ ਆ, ਖਰੋੜ ਸਟੱਡ ਫਾਰਮ। ਠੀਕ ਆ, ਕਰਨੀ ਹੈ ਗੱਲ, ਕੀ ਮੀਟਿੰਗ ਫੀਸ ਲੈਣਾ ਇਹਦੀ? ਤੇ ਆਹ ਮਿੱਤਰੋ, ਜੇ ਕਿਸੇ ਦੇ ਆਹ ਘੋੜਾ ਪਸੰਦ ਆਉਂਦਾ ਹੋਵੇ ਵੀ ਮੀਟਿੰਗ ਸਰਵਿਸ ਕਰਾਉਣੀ ਹੋਵੇ ਤਾਂ ਆਹ ਨੰਬਰ ਆ ਬਾਈ ਦਾ, ਖੁਰਲੀ ਤੇ ਲਿਖਿਆ, ਇਹਦੇ ਤੇ ਕਰ ਲਿਓ ਸੰਪਰਕ। ਤੇ ਚੱਲਦੀ ਚੱਲਦੀ ਵੀਡੀਓ ਨੂੰ ਮਿੱਤਰੋ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਓ। ਬਣੇ ਰਹੋ ਵੀਡੀਓ 'ਚ। ਬਹੁਤ ਹੀ ਰੌਣਕਾਂ ਲੱਗੀਆਂ ਹੋਈਆਂ ਮੇਲੇ ਤੇ, ਸਿਰਾ ਗੱਲਬਾਤ ਆ ਗਈ, ਪੂਰਾ ਵਧੀਆ ਮਾਹੌਲ ਆ ਮੇਲੇ ਦਾ। ਮਿੱਤਰੋ, ਮੇਲੇ ਤੇ ਜ਼ਰੂਰ ਗੇੜਾ ਮਾਰਿਆ ਕਰੋ ਨਵੇਂ ਭਰਾ, ਤੇ ਜਿੰਨਾ ਭਰਾਵਾਂ ਕੋਲੇ ਜਾਨਵਰ ਹੈਗੇ ਉਹ ਤਾਂ ਅਕਸਰ ਆਉਂਦੇ ਜਾਂਦੇ ਰਹਿੰਦੇ ਹੈਗੇ ਮੇਲੇ ਤੇ। ਸਿੱਧੂ ਸਟੱਡ ਫਾਰਮ ਵਾਲਿਆਂ ਦੇ ਪਹੁੰਚ ਗਏ ਹੁਣ ਗਾਂਹ ਆਪਾਂ ਮਿੱਤਰੋ। ਦੇਖੋ ਮਿੱਤਰੋ, ਸਿਰਾ ਗੱਲਬਾਤ ਆ ਗਈ, ਚੜ੍ਹਦੇ ਤੋਂ ਚੜ੍ਹਦੇ ਜਾਨਵਰ, ਬਹੁਤ ਸਿਰੇ ਸਿਰੇ ਦੇ ਜਾਨਵਰ ਖੜੇ ਆ। ਲਓ ਮਿੱਤਰੋ, ਮੇਲੇ 'ਚ ਵੇਖੀ ਚੱਲੋ, ਸਿਰਾ ਹੀ ਮਾਹੌਲ ਆ, ਗੱਲਬਾਤ ਸਿਰਾ ਆ ਗਈ। ਆਪਾਂ ਮੋਟੀ ਜਿਹੀ ਝਲਕ ਮਰਾ ਦਿੰਨੇ ਆ ਇੱਕ, ਫਿਰ ਵੀਡੀਓ ਮਿੱਤਰੋ ਜ਼ਿਆਦਾ ਲੰਮੀ ਹੋ ਜਾਂਦੀ ਹੈਗੀ। ਤੇ ਜਾਨਵਰ ਤੁਹਾਨੂੰ ਦਿਖਾਈ ਜਾਂਦੇ ਆ ਸਾਰੇ ਹੀ। ਲਓ ਮਿੱਤਰੋ, ਇੱਧਰ ਆ ਗਿਆ ਦਰਮਿਆਨਾ ਵਿੱਚ ਹੀ ਮਾਲਾ, ਵਿੱਚ ਚੰਗੀਆਂ ਵੀ ਖੜੀਆਂ ਇੱਕ ਦੋ, ਤੇ ਬਾਕੀ ਵਧੀਆ ਹਾਈਟ ਹੁਈਟ ਜਿੰਨੀ ਕੁ ਚੱਲਦੀ ਆਮ ਓਨੇ ਕੁ ਵਾਲੇ ਜਾਨਵਰ ਵੀ ਆ, ਤੇ ਜ਼ਿਆਦਾ ਹਾਈਟ ਵਾਲੇ ਵੀ ਖੜੇ ਆ, ਉਹ ਵੀ ਤੁਹਾਨੂੰ ਦਿਖਾਉਣਾ ਗਾ। ਜ਼ਿਆਦਾ ਹਾਈਟ ਵਾਲੇ ਖੜੇ ਆ ਇੱਧਰ, ਚੰਗੀਆਂ ਘੋੜੀਆਂ ਖੜੀਆਂ ਆ ਪੂਰੀਆਂ। ਆਹ ਦੇਖੋ ਮਿੱਤਰੋ, ਸਿਰਾ ਗੱਲਬਾਤ ਆ ਇਹਨਾਂ ਦੀ ਵੀ, ਫੁੱਲ ਵੀਡੀਓ ਮਿੱਤਰੋ ਮੇਲੇ ਦੀ ਇਹ। ਬਹੁਤ ਸੋਹਣੇ ਜਾਨਵਰ ਆ ਬਾਈ। ਸੇਲ ਆ ਜਾਨਵਰ ਆਪਣੇ, ਸੇਲ ਆ? ਆਏਗਾ ਇੱਕ ਮਿੰਟ ਮਾੜਾ ਜਿਹਾ ਦੱਸ ਦੀ ਕੀ ਕੀ ਪ੍ਰਾਈਜ਼ ਕਰਦਾ, ਵੀਡੀਓ 'ਚ ਨੰਬਰ ਬੋਲਦੀ, ਬਾਕੀ ਆਪਾਂ ਊਂ ਵੀ ਕਰ ਲਾਂਗੇ ਇੱਕ ਵੀਡੀਓ ਜੇ ਕਰਨੀ ਹੋਈ।
ਅਲੱਗ ਅਲਾਮਾ ਹੱਥ ਫੜਾ।
ਲਾਲਾ ਵਜਾ ਐ ਫੜ ਲਾ, ਊਂ ਹੀ ਫੜ ਲਾ ਭਲਾ, ਬਸ ਆਉਣਾ ਆਉਣਾ ਇਹ ਤਾਂ।
ਤੇ ਇਹ ਘੋੜੀ ਬਾਰੇ ਦੱਸ ਆਪਾਂ ਨੂੰ ਕਿਹੜਾ।
ਇਹ ਘੋੜੀ ਵੀਰੇ ਆਪ ਅੱਜ ਕਰਦੀ ਆ, ਦੋ ਦੰਦ ਬਸ਼ੇਰੀ ਆ ਹਲੇ, ਤੇ ਦੁੱਲੇ ਘੋੜੇ ਦਾ ਗੱਭਣਾ ਸੱਤ ਮਹੀਨਿਆਂ ਦੀ।
ਅੱਛਾ, ਠੀਕ ਆ ਠੀਕ ਆ।
ਇਹ ਮੁੱਲ ਇਹਦਾ ਅੱਠ ਲੱਖ ਰੁਪਈਆ।
ਅੱਠ ਲੱਖ ਡਿਮਾਂਡ ਆ।
ਹਾਂਜੀ।
ਠੀਕ ਆ। ਤੇ ਇਹਦੇ ਨਾਲ ਆ?
ਇਹ ਵੀ ਦੁੱਲੇ ਦਾ ਗੱਭਣਾ ਛੇ ਮਹੀਨਿਆਂ ਦੀ।
ਠੀਕ ਆ। ਇਹ ਛੇ ਮਹੀਨਿਆਂ ਦੀ ਗੱਭਣ ਆ।
ਹਾਂ, ਕੱਦ ਹੈ ਸੱਠ ਇੰਚ ਦਾ।
ਸੱਠ। ਘੋੜੀਆਂ ਊਂ ਚੰਗੀਆਂ ਪੇਟਲਾਂ ਘੋੜੀਆਂ।
ਹਾਂ, ਘੋੜੇ ਬੱਚੇ ਵਧੀਆ ਦੇਣ ਵਾਲੀਆਂ ਨੇ। ਤੇ ਇਹਦੀ ਡਿਮਾਂਡ ਆ ਚਾਰ ਲੱਖ ਰੁਪਈਆ, ਚਾਰ ਲੱਖ ਰੁਪਈਆ ਵੀਰੇ।
ਹਾਂ, ਇਹਦੀ ਡਿਮਾਂਡ ਆ ਚਾਰ ਲੱਖ। ਤੇ ਇੱਧਰ ਚੱਲ।
ਇਹ ਅੱਜ ਕਾਲੀ ਜੰਬੀ ਘੋੜੀ ਵੀਰੇ, ਕੱਦ ਹੈਗਾ ਸਾਢੇ ਬਾਹਠ ਇੰਚ ਦਾ।
ਅੱਛਾ,
ਇਹ ਗੱਭਣ ਨੁਕਰੇ ਘੋੜੇ ਤੋਂ ਚਾਰ ਕੁ ਮਹੀਨਿਆਂ ਦੀ, ਚਾਰ ਮਹੀਨਿਆਂ ਦੀ।
ਠੀਕ ਆ। ਇਹ ਕਿੰਨੇ ਮਹੀਨੇ ਦੀ ਗੱਭਣ ਆ? ਚਾਰਾਂ ਦੀ ਇਹ ਆ। ਹੈਂ, ਕਨਫਰਮ ਚੈੱਕ ਪਾਸ ਹੋ ਗਈ।
ਹਾਂ, ਚੈੱਕ ਵੀਰੇ ਚੈੱਕ,
ਠੀਕ ਆ। ਤੇ ਬਾਲ ਭੌਰੀਆਂ ਦੇ ਜਾਨਵਰ ਕਿਵੇਂ ਆ, ਸਾਫ ਆ?
ਸਾਰੇ ਸਾਫ਼ ਨੇ ਵੀਰੇ, ਸਾਰੇ ਸਾਫ਼ ਨੇ।
ਠੀਕ ਆ। ਤੇ ਇਹਦੀ ਡਿਮਾਂਡ ਵਗੈਰਾ?
ਇਹ ਤਿੰਨ ਲੱਖ ਰੁਪਏ ਵੀਰੇ।
ਠੀਕ ਆ, ਤਿੰਨ ਲੱਖ ਮਿੱਤਰੋ ਇਹਦੀ ਡਿਮਾਂਡ ਕਰਦਾ ਬਾਈ। ਤੇ ਇਹਦੇ ਨਾਲ ਬਾਈ ਇੱਧਰ?
ਇਹ ਲਾਲ ਜੰਬੀ ਹੈ, ਇਹ ਵੀ ਗੱਭਣ ਡੇਢ ਮਹੀਨੇ ਦੀ, ਨੁਕਰੇ ਘੋੜੇ ਤੋਂ, ਚੈੱਕ ਹੈ ਵੀ।
ਅੱਛਾ,
ਤੇ ਇਹਦੀ ਡਿਮਾਂਡ ਢਾਈ ਲੱਖ ਰੁਪਈਆ।
ਇਹਦੀ ਕੀ ਡਿਮਾਂਡ ਆ? ਠੀਕ ਆ। ਹਾਈਟ ਕਿੰਨੀ ਆ ਇਹਦੀ?
ਹਾਈਟ ਦੀ ਬਾਹਠ ਤੋਂ ਬਾਹਰ ਆ ਵੀਰੇ।
ਹਾਈਟ ਤਾਂ ਚੰਗੀ ਆ ਨਾ ਚਾਰਾਂ ਦੀ।
ਹਾਂ, ਚਾਰੇ ਘੋੜੀਆਂ ਦਾ ਬੱਚਿਆਂ ਨੇ ਘੋੜੀਆਂ ਨੇ ਸਾਰੀਆਂ।
ਹਾਂ, ਤੇ ਇੱਕ ਵਾਰੀ ਆਪਣਾ ਐਡਰੈਸ ਬੋਲ ਦੇ ਤੇ ਮੋਬਾਈਲ ਨੰਬਰ।
ਐਡਰੈਸ ਵੀਰੇ ਵਿਲੇਜ ਬੰਗਾ ਵਾਲੀ, ਤਹਿਸੀਲ ਧੂਰੀ, ਜ਼ਿਲ੍ਹਾ ਸੰਗਰੂਰ ਆ।
ਠੀਕ ਆ,
ਨੰਬਰ ਅਠਾਨਵੇਂ ਸੱਤ ਇਕਵੰਜਾ ਅਠੱਤੀ ਹਜ਼ਾਰ, ਅਠਾਨਵੇਂ ਸੱਤ ਇਕਵੰਜਾ ਅਠੱਤੀ ਹਜ਼ਾਰ।
ਇੱਕ ਵਾਰੀ ਫੇਰ ਬੋਲ ਦੇ। ਠੀਕ ਆ। ਲਓ ਬਾਈ ਮਿੱਤਰੋ, ਇਹ ਸੀ ਮੇਲੇ ਦੀ ਆਪਣੇ ਦੀ ਨਾਭੇ ਵਾਲੇ ਮੇਲੇ ਦੀ ਫੁੱਲ ਵੀਡੀਓ। ਤੇ ਇਸ ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਤੇ ਆ ਬਾਈ ਦਾ ਨੰਬਰ ਵੀ ਆਪਾਂ ਪੁੱਛਿਆ, ਜੇ ਕਿਸੇ ਦੇ ਜਾਨਵਰ ਪਸੰਦ ਆਉਂਦੇ ਤਾਂ ਖਰੀਦ ਲਿਓ। ਅੱਗੇ ਲਈ ਵੀਡੀਓ 'ਚ ਫੇਰ ਮਿਲਦੇ ਹਾਂ। ਧੰਨਵਾਦ ਜੀ।